ਇਮਾਨਦਾਰੀ ਅੱਜ ਵੀ ਜਿੰਦਾ। ਬਿਲਕੁਲ ਸਹੀ ਸੁਣਿਆ ਤੁਸੀਂ। ਸੋਚਦੇ ਹੋਵੋਗੇ ਅਜਿਹੇ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਇਮਾਨਦਾਰੀ, ਸੁਣ ਕੇ ਹੈਰਾਨੀ ਜ਼ਰੂਰ ਹੁੰਦੀ ਆ। ਤੇ ਇਮਾਨਦਾਰੀ ਦੀ ਮਿਸਾਲ ਕੌਣ ਕਾਇਮ ਕਰ ਰਿਹਾ? ਇੱਕ ਪੁਲਿਸ ਮੁਲਾਜ਼ਮ। ਤਾਂ ਬਿਲਕੁਲ ਹੀ ਯਕੀਨ ਨਹੀਂ ਹੁੰਦਾ, ਕਿਉਂਕਿ ਪੁਲਿਸ ਮੁਲਾਜ਼ਮਾਂ ਦੇ ਬਾਰੇ ਲੋਕਾਂ ਦੀ ਧਾਰਨਾ ਜਿਹੜੀ ਆ ਕਾਫੀ ਵੱਖਰੀ ਬਣ ਚੁੱਕੀ ਆ। ਜਿੱਥੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਇੱਕ ਗੁਰਦਾਸਪੁਰ ਦੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ, ਏਐਸਆਈ ਨੇ, ਜਿਨ੍ਹਾਂ ਦੇ ਵੱਲੋਂ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਆ। ਦਰਅਸਲ ਇੱਕ ਨੌਜਵਾਨ ਦਾ ਫੋਨ ਗੁੰਮ ਹੋ ਜਾਂਦਾ, ਜਿਸ ਦੀ ਕੀਮਤ ਬਾਈ ਹਜ਼ਾਰ ਰੁਪਏ ਦੀ। ਤਾਂ ਉਹ ਨੌਜਵਾਨ ਦਾ ਜਦੋਂ ਫੋਨ ਗੁੰਮ ਹੁੰਦਾ, ਉਸ ਤੋਂ ਬਾਅਦ ਇੱਕ ਡਿਊਟੀ ਕਰ ਰਹੇ ਭਾਈ ਲਾਲੋ ਚੌਂਕ ਦੇ ਵਿੱਚ ਏਐਸਆਈ, ਜਿਨ੍ਹਾਂ ਦੀ ਨਜ਼ਰ ਉਸ ਫੋਨ ਦੇ ਉੱਤੇ ਪੈਂਦੀ ਆ, ਤਾਂ ਉਹਨਾਂ ਦੇ ਵੱਲੋਂ ਉਹ ਫੋਨ ਨੌਜਵਾਨ ਨੂੰ ਵਾਪਸ ਕਰ ਦਿੱਤਾ ਗਿਆ। ਜੇਕਰ ਕਿਤੇ ਹੋਰ ਡਿੱਗ ਜਾਂਦਾ, ਕਿਸੇ ਹੋਰ ਦੇ ਹੱਥ ਲੱਗ ਜਾਂਦਾ, ਤਾਂ ਸ਼ਾਇਦ ਉਹ ਫੋਨ ਨਹੀਂ ਸੀ ਮਿਲਦਾ। ਜਿੱਥੇ ਕਿ ਫੋਨ ਸੜਕ ਤੇ ਮਿਲਿਆ ਤਾਂ ਦੂਰ ਦੀ ਗੱਲ ਆ, ਲੋਕ ਘਰਾਂ ਦੇ ਵਿੱਚ ਵੜ ਕੇ ਚੱਕ ਲੈਂਦੇ ਨੇ, ਦੁਕਾਨਾਂ ਦੇ ਵਿੱਚ ਵੜ ਕੇ ਚੱਕ ਲੈਂਦੇ ਨੇ। ਤਾਂ ਵਾਕਈ ਹੀ ਇਸ ਨੌਜਵਾਨ ਦਾ ਫੋਨ ਵਾਪਸ ਕਰਕੇ ਟ੍ਰੈਫਿਕ ਟ੍ਰੈਫਿਕ ਪੁਲਿਸ ਦੇ ਏਐਸਆਈ ਗੁਰਮੀਤ ਸਿੰਘ ਦੇ ਵੱਲੋਂ ਇਹ ਵੱਡੀ ਸ਼ਲਾਘਾਯੋਗ ਜਿਹੜੀ ਆ ਗੱਲ ਕੀਤੀ ਆ। ਤਾਂ ਹੁਣ ਕੀ ਕੁਝ ਕਹਿ ਰਹੇ ਨੇ ਟ੍ਰੈਫਿਕ ਵਾਲੇ ਪੁਲਿਸ ਮੁਲਾਜ਼ਮ ਉਹਨਾਂ ਦੀ।
ਮੈਂ ਬਹੁਤ ਬਹੁਤ ਭਾਈ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੈਂ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ ਵੀਹ ਬਾਈ ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ। ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜ੍ਹਾ ਆ, ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਤੇ ਮੈਂ ਨਾ ਏਐਸਆਈ ਗੁਰਮੀਤ ਸਿੰਘ ਟ੍ਰੈਫਿਕ ਪੁਲਿਸ ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆਹ ਇੱਕ ਫੋਨ ਲੱਭਾ, ਇਹਦਾ ਰੇਟ ਇਹ ਬਾਈ ਹਜ਼ਾਰ ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਦਾ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ, ਇਹ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।
ਤਾਂ ਤੁਸੀਂ ਸੁਣਿਆ, ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਵੱਲੋਂ ਇਸ ਨੌਜਵਾਨ ਦਾ ਫੋਨ ਵਾਪਸ ਕੀਤਾ ਤੇ ਨੌਜਵਾਨ ਦੇ ਚਿਹਰੇ ਤੇ ਰੌਣਕ ਆ ਗਈ। ਤੇ ਨੌਜਵਾਨ ਕੀ ਕੁਝ ਕਹਿ ਰਿਹਾ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਅਜਿਹਾ ਇਮਾਨਦਾਰੀ ਵਾਲਾ ਕੰਮ ਕਰਨ ਤੇ, ਇੱਕ ਵਾਰ ਨੌਜਵਾਨ ਦੀ ਜ਼ੁਬਾਨੀ ਵੀ ਸੁਣ ਲਓ। ਤਾਂ ਤੁਸੀਂ ਸੁਣਿਆ, ਪੁਲਿਸ ਮੁਲਾਜ਼ਮ ਦੀ ਜ਼ੁਬਾਨੀ ਵੀ ਸੁਣੀ ਆ ਤੇ ਨੌਜਵਾਨ ਦੀ ਗੱਲ ਵੀ ਸੁਣੀ ਆ। ਤਾਂ ਵਾਕਈ ਹੀ ਜੇਕਰ ਕਿਸੇ ਦਾ ਫੋਨ ਮਿਲ ਜਾਂਦਾ ਤਾਂ ਉਸ ਨੂੰ ਵਾਪਸ ਕਰਨ ਤੇ ਜੋ ਉਸ ਇਨਸਾਨ ਨੂੰ ਖੁਸ਼ੀ ਮਿਲਦੀ ਆ, ਉਸ ਖੁਸ਼ੀ ਦਾ ਕੋਈ ਵੀ ਮੁੱਲ ਨਹੀਂ ਹੈ। ਤਾਂ ਵਾਕਈ ਇੱਕ ਇਮਾਨਦਾਰੀ ਦੀ ਮਿਸਾਲ ਜ਼ਰੂਰ ਕਾਇਮ ਕੀਤੀ ਆ। ਸਾਡੇ ਸਹਿਯੋਗੀ ਲਵ।